ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਬ੍ਰਹਮ ਗਿਆਨੀ, ਉਹਨਾਂ ਦੀ ਅਪਾਰ ਕਿਰਪਾ ਸਦਕਾ ਸੰਗਤ ਜੀ ਆਪ ਜੀ ਦੇ ਨਾਲ ਇੱਕ ਘਟਨਾ ਸਾਂਝੀ ਕਰਨੀ ਹੈ। ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਬ੍ਰਹਮ ਗਿਆਨੀ ਕਾ ਦਰਸ਼ ਬੜਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਐ, ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਜਿਹੜੇ ਬ੍ਰਹਮ ਗਿਆਨੀ ਦੇ ਦਰਸ਼ਨ ਨੇ, ਆਪਾਂ ਕਹਿੰਦੇ ਹਾਂ, ਹੁਣ ਅਸੀਂ ਅਕਸਰ ਸੁਣਦੇ ਹਾਂ ਵੀ ਸਾਨੂੰ ਪਹਿਲਾਂ ਮਹਾਂਪੁਰਸ਼ਾਂ ਬਾਰੇ ਪਤਾ ਨਹੀਂ ਲੱਗਿਆ, ਉਹ ਮਹਾਂਪੁਰਸ਼ ਇਸ ਤਰ੍ਹਾਂ ਦੇ ਹੋਏ ਨੇ, ਉਹਨਾਂ ਬਾਰੇ ਸਾਨੂੰ ਪਤਾ ਨਹੀਂ ਲੱਗਿਆ, ਹੁਣ ਪਤਾ ਲੱਗਿਆ। ਵੱਡੇ ਭਾਗਾਂ ਨਾਲ ਕਿਸੇ ਸੰਤ ਦੇ, ਮਹਾਂਪੁਰਸ਼ ਦੇ, ਬ੍ਰਹਮ ਗਿਆਨੀ ਦੇ ਦਰਸ਼ਨ ਹੁੰਦੇ ਨੇ, ਦਰਸ਼ਨ ਦਿਦਾਰੇ ਹੁੰਦੇ ਨੇ। ਜਦੋਂ ਕੋਈ ਪੂਰਬਲਾ ਕਰਮ ਚੰਗਾ ਕੀਤਾ ਹੋਵੇ, ਉਹਨਾਂ ਦੀ ਸੰਗਤ ਮਿਲਦੀ ਆ ਤੇ ਸੰਗਤ ਦੇ ਵਿੱਚੋਂ ਜਦੋਂ ਉਹਨਾਂ ਦੇ ਬਚਨ ਮਿਲ ਜਾਣ ਤਾਂ ਉਹ ਹੋਰ ਵੀ ਕਿਰਪਾ ਹੋ ਜਾਂਦੀ ਹੈ, ਤੇ ਜਦੋਂ ਉਹ ਸੰਗਤ ਉਸ ਬਚਨ ਨੂੰ ਕਮਾ ਲੈਂਦੀ ਹੈ। ਹੁਣ ਜਿਨ੍ਹਾਂ ਨੂੰ ਵੀ ਮਹਾਂਪੁਰਸ਼ਾਂ ਨੇ ਬਚਨ ਕੀਤੇ ਸਨ ਕਿ ਭਾਈ ਆਹ ਨਿਤਨੇਮ ਕਰਿਆ ਕਰੋ, ਭਾਈ ਆਹ ਪਾਠ ਕਰਿਆ ਕਰੋ, ਢਾਈ ਘੰਟੇ ਦਾ ਜਾਪ ਕਰਿਆ ਕਰੋ, ਇਸ ਤਰ੍ਹਾਂ ਸੰਜਮ ਰੱਖੋ, ਜੀਵਨ ਨੂੰ ਇਸ ਢੰਗ ਨਾਲ ਜੀਵੋ। ਬੰਦੇ ਨੂੰ ਦੇਖ ਕੇ ਮਹਾਂਪੁਰਸ਼ ਦੱਸ ਦਿੰਦੇ ਸਨ ਕਿ ਭਾਈ ਆਹ ਬਾਣੀ ਦਾ ਪੱਲਾ ਫੜ ਲੈ, ਬਾਣੀ ਪੜ੍ਹਿਆ ਕਰ, ਇਹਦੇ ਨਾਲ ਤੇਰਾ ਸਾਰਾ ਕੁਝ ਸਵਰ ਜਾਊਗਾ। ਤੇ ਕਈ ਇਹੋ ਜਿਹੇ ਸੀ ਜਿਨ੍ਹਾਂ ਨੇ ਇੱਕੋ ਵਚਨ ਮਹਾਂਪੁਰਸ਼ਾਂ ਦਾ ਕਮਾ ਕੇ ਆਪਣੇ ਜੀਵਨ ਨੂੰ ਇੰਨਾ ਕੁ ਸਫਲੀ ਕਰ ਲਿਆ, ਇੰਨਾ ਕੁ ਸਫਲੀ ਕਰ ਲਿਆ ਕਿ ਉਹ ਅੱਜ ਕਹਿੰਦੇ ਨੇ ਕਿ ਸਾਡੇ ਕੋਲ ਦਿੱਤਾ ਪਰਮਾਤਮਾ ਦਾ ਸਾਰਾ ਕੁਛ ਆ, ਕਿਉਂਕਿ ਉਹਨਾਂ ਨੇ ਸ਼ਬਦ ਦੀ ਕਮਾਈ ਕਰ ਲਈ। ਕਈ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਗਏ, ਮਹਾਂਪੁਰਸ਼ਾਂ ਨੇ ਕਿਹਾ ਭਾਈ ਆਹ ਪਾਠ ਕਰ ਲਿਆ ਕਰੋ, ਸੁਣਿਆ, ਇੱਥੋਂ ਸੁਣਿਆ, ਇੱਥੋਂ ਕੱਢਤਾ। ਹੁਣ ਵੀ ਕਹਿੰਦੇ ਨੇ ਕਈ, ਅਸੀਂ ਬਾਬਾ ਜੀ ਕੋਲ ਅਰਦਾਸ ਕਰਾਈ, ਸਾਡਾ ਕੰਮ ਤਾਂ ਹੋਇਆ ਨਹੀਂ। ਇੱਕ ਪਰਿਵਾਰ ਨੂੰ ਮੈਂ ਪੁੱਛਿਆ, ਕਹਿੰਦੇ ਅਸੀਂ ਬਾਬਾ ਜੀ ਕੋਲ ਅਰਦਾਸ ਕਰਾਈ ਸੀ, ਬਾਬਾ ਪਰਮਜੀਤ ਪਰਮਜੀਤ ਸਿੰਘ ਜੀ ਨੇ ਜਿਹੜੇ ਹੁਣ ਆਪਣੇ ਮੌਜੂਦਾ ਮਹਾਂਪੁਰਸ਼, ਉਹਨਾਂ ਕੋਲੋਂ ਅਰਦਾਸ ਕਰਾਈ ਸੀ, ਉਹ ਕਹਿੰਦੇ ਭਾਈ ਆਹ ਪਾਠ ਕਰਿਆ ਕਰੋ, ਸਾਡਾ ਕੰਮ ਹੋਇਆ ਨਹੀਂ। ਮੈਂ ਕਿਹਾ ਜੀ ਸ਼ਬਦ ਕਿਹੜਾ ਸੀ? ਉਹ ਆਪਣੇ ਘਰ ਵਾਲੇ ਨੂੰ ਪੁੱਛ ਰਹੀ ਆ, ਘਰ ਵਾਲਾ ਉਹਨੂੰ ਪੁੱਛ ਰਿਹਾ ਵੀ ਸ਼ਬਦ ਕਿਹੜਾ ਸੀਗਾ। ਇਹੀ ਨਹੀਂ ਪਤਾ ਵੀ ਪਾਠ ਕਰਨ ਨੂੰ ਕਿਹੜਾ ਕਿਹਾ ਸੀਗਾ, ਜਪਜੀ ਸਾਹਿਬ ਕਿਹਾ ਸੀ ਕਿ ਸੁਖਮਨੀ ਸਾਹਿਬ ਕਿਹਾ ਸੀ ਕਰਨ ਨੂੰ।
ਅਸੀਂ ਇਹ ਚਾਹੁੰਦੇ ਹਾਂ ਬਸ ਵੀ ਐਵੇਂ ਹੀ ਕਿਰਪਾ ਹੋ ਜੇ ਬਸ। ਜਦੋਂ ਕਿਰਪਾ ਲੈਣੀ ਆ ਨਾ, ਭਾਂਡਾ ਵੀ ਤਾਂ ਤਿਆਰ ਹੋਣਾ ਚਾਹੀਦਾ। ਜੇ ਮੰਨ ਲਓ ਭਾਂਡਾ ਹੈ ਪੰਜ ਕਿਲੋ ਦਾ, ਮੈਂ ਉਹਦੇ 'ਚ ਦਸ ਕਿਲੋ ਦੁੱਧ ਕਿਵੇਂ ਪਾ ਲਾਂਗਾ? ਪੰਜ ਕਿਲੋ ਦੇ ਭਾਂਡੇ ਵਿੱਚ ਤਾਂ ਭਾਈ ਪੰਜ ਕਿਲੋ ਹੀ ਚੀਜ਼ ਪਏਗੀ। ਸੋ ਬੇਨਤੀ ਆ ਵੀ ਜਿਹੜੇ ਕਿੱਥੇ ਵੀ ਤੁਸੀਂ ਅਰਦਾਸ ਕਰਾਉਂਦੇ ਹੋ ਨਾ, ਮਹਾਂਪੁਰਸ਼ਾਂ ਕੋਲੋਂ ਕਰਾਉਂਦੇ ਹੋ, ਗ੍ਰੰਥੀ ਸਿੰਘ ਕੋਲੋਂ ਕਰਾਉਂਦੇ ਹੋ, ਆਪ ਕਰਾਉਂਦੇ ਹੋ, ਆਪਣੇ ਆਪ ਕਰਦੇ ਹੋ, ਜਦੋਂ ਤੱਕ ਤੁਹਾਨੂੰ ਅਰਦਾਸ ਤੇ ਵਿਸ਼ਵਾਸ ਨਹੀਂ ਨਾ ਆਉਂਦਾ, ਤੁਹਾਡਾ ਕੋਈ ਕੰਮ ਨਹੀਂ ਹੋਣਾ। ਚਾਹੇ ਤੁਸੀਂ ਦਸ ਵਾਰੀ ਅਰਦਾਸ ਕਰਾ ਲਓ, ਵੀਹ ਵਾਰੀ ਕਰਾ ਲਓ, ਪੰਜਾਹ ਵਾਰੀ ਕਰਾ ਲਓ। ਕਿਉਂ? ਕਿਉਂਕਿ ਕਰਨ ਵਾਲੇ ਨੂੰ ਤਾਂ ਵਿਸ਼ਵਾਸ ਆ, ਤੁਹਾਨੂੰ ਤਾਂ ਵਿਸ਼ਵਾਸ ਹੀ ਨਹੀਂ। ਜਦੋਂ ਤੱਕ ਤੁਹਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਬਣਦਾ, ਤੁਹਾਡਾ ਕੰਮ ਨਹੀਂ ਹੋਣਾ। ਇੱਕ ਪਰਿਵਾਰ ਲੁਧਿਆਣੇ ਰਹਿੰਦਾ ਗਾ, ਪੁਰਾਣੇ ਸਮੇਂ ਦੀ ਗੱਲ ਆ, ਜਦੋਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਹੁੰਦੇ ਸਨ, ਤਾਂ ਲੁਧਿਆਣੇ ਪਰਿਵਾਰ ਦਾ ਕੰਮਕਾਰ ਸੀਗਾ, ਗਰੀਬੀ ਬਹੁਤ ਸੀ। ਤੇ ਚਲੋ ਕਿਸੇ ਨੇ ਕਿਹਾ ਵੀ ਭਾਈ ਥੋੜ੍ਹੇ ਮੋਟੇ ਲੈ ਕੇ ਪੈਸੇ ਕਰਜ਼ਾ, ਉਹਨਾਂ ਨੇ ਨਾ ਆਰੇ ਦਾ ਕੰਮ ਸ਼ੁਰੂ ਕਰ ਲਿਆ। ਆਰੇ ਦਾ ਜਦੋਂ ਕੰਮ ਸ਼ੁਰੂ ਕਰ ਲਿਆ, ਘਾਟਾ ਪੈ ਗਿਆ ਤੇ ਆਰਾ ਬੰਦ ਹੋਣ ਤੇ ਆ ਗਿਆ। ਘਰ ਵਿੱਚ ਬੈਠ ਕੇ ਉੱਚੀ ਉੱਚੀ ਧਾਹਾਂ ਮਾਰ ਮਾਰ ਰੋ ਰਹੇ ਨੇ ਮਾਲਕ ਤੀਵੀਂ, ਬੀਬੀ ਤੇ ਉਹਦਾ ਘਰ ਵਾਲਾ, ਵੀ ਇਹ ਕੀ ਹੋ ਗਿਆ, ਸੋਚਿਆ ਕੁਝ ਹੋਰ ਸੀ ਤੇ ਹੋ ਕੁਝ ਹੋਰ ਗਿਆ। ਆਪਣੀ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਗਾ, ਆਪਾਂ ਕੁਝ ਹੋਰ ਸੋਚਦੇ ਹਾਂ, ਪਰਮਾਤਮਾ ਦੀ ਰਜ਼ਾ ਕੁਝ ਹੋਰ ਹੁੰਦੀ ਆ। ਜਿਹੜਾ ਉਸ ਰਜ਼ਾ ਨੂੰ ਸਮਝ ਜਾਂਦਾ, ਰਜ਼ਾ 'ਚ ਆ ਜਾਂਦਾ, ਉਹ ਰਾਜੀ ਹੋ ਜਾਂਦਾ। ਬਾਕੀ ਰੱਜੇ ਵੀ ਮੈਨੇ ਭੁੱਖੇ ਦੇਖੇ ਨੇ, ਜਿਨ੍ਹਾਂ ਦੇ ਕੋਲ ਪੈਸਾ ਵੀ ਆ, ਧਨ ਵੀ ਆ, ਦੌਲਤ ਵੀ ਆ, ਘਰ ਵੀ ਆ, ਪਰਿਵਾਰ ਵੀ ਆ, ਸੁੱਖ ਚੈਨ ਹੈ ਹੀ ਨਹੀਂ। ਕਿਉਂ? ਕਿਉਂਕਿ ਜਿੱਥੋਂ ਸੁੱਖ ਲੈਣਾ ਸੀ ਉਹਨੂੰ ਕਦੇ ਪੜ੍ਹਿਆ ਹੀ ਨਹੀਂ, ਉਹਦੇ ਬਾਰੇ ਕਦੇ ਸੋਚਿਆ ਹੀ ਨਹੀਂ, ਕਮਾਉਣ 'ਚ ਤੁਰੇ ਰਹੇ। ਤਾਂ ਜਦੋਂ ਉੱਚੀ ਉੱਚੀ ਧਾਹਾਂ ਮਾਰ ਕੇ ਉਹ ਦੋਨੇ ਜੀ ਰੋ ਰਹੇ ਸੀ, ਤਾਂ ਗਵਾਂਢੀ ਘਰ ਗਏ, ਕਹਿੰਦੇ ਭਾਈ ਕੀ ਹੋ ਗਿਆ? ਕਹਿੰਦੇ ਵਪਾਰ ਕੀਤਾ ਸੀ, ਆਰਾ ਚਲਾਇਆ ਸੀਗਾ, ਕਾਰੋਬਾਰ ਠੱਪ ਹੋ ਗਿਆ। ਉਹ ਪਰਿਵਾਰ ਸੀ ਜਿਹੜਾ ਗਵਾਂਢੀਆਂ ਦਾ, ਉਹ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਸੰਗਤ ਕਰਦਾ ਸੀਗਾ। ਉਹ ਕਹਿੰਦੇ ਕਿ ਜੇ ਤੁਸੀਂ ਕਹੋ ਅਸੀਂ ਤੁਹਾਨੂੰ ਮਹਾਂਪੁਰਸ਼ਾਂ ਕੋਲ ਲੈ ਚੱਲਦੇ ਹਾਂ, ਜੇ ਤੁਹਾਡਾ ਵਿਸ਼ਵਾਸ ਬਣਦਾ। ਉਹ ਕਹਿੰਦੇ ਸਾਡਾ ਕੰਮ ਹੋ ਜਾਏਗਾ। ਉਹ ਕਹਿੰਦੇ ਵੀ ਜੇ ਤੁਹਾਡਾ ਵਿਸ਼ਵਾਸ ਬਣ ਗਿਆ ਮਹਾਂਪੁਰਸ਼ਾਂ ਤੇ, ਤੁਹਾਡੀ ਭਾਵਨਾ ਬਣ ਗਈ, ਕੰਮ ਹੋ ਜਾਏਗਾ। ਕਿਉਂਕਿ ਆਸ ਪਿਆਸੀ ਦਿਨ ਸਰਾਤ ਚਿਤਵੋ ਅਨ ਦਿਨ ਨੀਤ, ਖੋਲ ਕਪਟ ਗੁਰ ਮੇਲਿਆ ਨਾਨਕ ਹਰ ਸੰਗ ਮੀਤ।
ਸਤਿਗੁਰੂ ਕਹਿੰਦੇ ਜਦੋਂ ਮਨ ਦੇ ਵਿੱਚ ਆਸ ਜਾਗ ਜੇ ਉਸ ਪ੍ਰਭੂ ਨੂੰ ਮਿਲਣ ਦੀ, ਤੇ ਮਨ ਦੇ ਵਿੱਚ ਸ਼ਰਧਾ ਭਾਵਨਾ ਹੋਵੇ ਗੁਰੂ ਗ੍ਰੰਥ ਸਾਹਿਬ ਤੇ, ਬਾਣੀ ਤੇ, ਕੋਈ ਸੰਤ ਹੋਵੇ ਪਰ ਹੋਵੇ ਬੰਦਗੀ ਵਾਲਾ, ਭੇਖੀ ਨਾ ਹੋਵੇ, ਭੇਖਧਾਰੀ ਨਾ ਹੋਵੇ, ਹੋਵੇ ਬੰਦਗੀ ਵਾਲਾ, ਸਮਝਣ ਵਾਲਾ ਤੇ ਸਮਝਾਉਣ ਵਾਲਾ। ਤੇ ਉਹ ਕਹਿੰਦੇ ਵੀ ਪਰਿਵਾਰ ਕਹਿੰਦਾ ਵੀ ਜੇ ਤੁਸੀਂ ਭਾਵਨਾ ਨਾਲ ਚੱਲੋਗੇ ਤਾਂ ਮਹਾਂਪੁਰਸ਼ ਜ਼ਰੂਰ ਕਿਰਪਾ ਕਰਨਗੇ। ਤਾਂ ਉਹ ਮਹਾਂਪੁਰਸ਼ ਬੈਠੇ ਸਨ, ਉਹਨਾਂ ਨੂੰ ਆ ਕੇ ਫਤਿਹ ਬੁਲਾਈ। ਤਾਂ ਮਹਾਂਪੁਰਸ਼ ਕਹਿੰਦੇ ਭਾਈ ਕਿਵੇਂ ਆਏ ਹੋ? ਕਹਿੰਦੇ ਬਾਬਾ ਜੀ ਆਰਾ ਚਲਾਇਆ ਸੀ, ਕਰਜ਼ਾ ਲੈ ਕੇ ਕਰਜ਼ਾ ਵੀ ਚੜ੍ਹ ਗਿਆ, ਆਰਾ ਵੀ ਡੁੱਬ ਗਿਆ, ਤੁਸੀਂ ਕਿਰਪਾ ਕਰੋ, ਅਸੀਂ ਆਪ ਜੀ ਦੇ ਕੋਲ ਬਹੁਤ ਆਸ ਲੈ ਕੇ ਆਏ ਹਾਂ। ਮਹਾਂਪੁਰਸ਼ ਕਹਿੰਦੇ ਭਾਈ ਕੋਈ ਗੱਲ ਨਹੀਂ, ਇਸ ਦਿਨ ਦਸ ਵਜੇ ਆਵਾਂਗੇ, ਕੋਈ ਗੱਲ ਨਹੀਂ। ਜੋ ਸਮਾਂ ਮਹਾਂਪੁਰਸ਼ ਕਿਸੇ ਨੂੰ ਦਿੰਦੇ ਸਨ ਸੰਤ ਬਾਬਾ ਰੜਾ ਸਾਹਿਬ ਵਾਲੇ ਮਹਾਂਪੁਰਸ਼, ਤੇ ਇਹੀ ਮੈਂ ਜਿਹੜੀ ਆਦਤ ਆ ਭਿੰਡਰ ਸਾਹਿਬ ਦੀ ਦੇਖੀ, ਉਹ ਵੀ ਜਿਸ ਨੂੰ ਜਿੰਨਾ ਟਾਈਮ ਦਿੰਦੇ ਸਨ ਕਦੇ ਟਾਈਮ ਤੋਂ ਲੇਟ ਨਹੀਂ ਹੋਏ, ਟਾਈਮ ਦੇ ਇੰਨੇ ਸਮੇਂ ਦੇ ਪਾਬੰਦ ਸਨ। ਤੇ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਵੀ ਸਮੇਂ ਦੇ ਬਹੁਤ ਜ਼ਿਆਦਾ ਪਾਬੰਦ ਸਨ। ਤਾਂ ਜਦੋਂ ਮਹਾਂਪੁਰਸ਼ਾਂ ਨੇ ਉਹਨਾਂ ਦੇ ਜਿੱਥੇ ਆਰਾ ਸੀਗਾ ਲੁਧਿਆਣੇ, ਉਹਨੂੰ ਦਰਵਾਜ਼ਾ ਲੱਗਿਆ ਸੀ ਪੁਰਾਣਾ ਲੱਕੜ ਦਾ। ਤਾਂ ਮਹਾਂਪੁਰਸ਼ ਜਦੋਂ ਉੱਥੇ ਆਏ ਤਾਂ ਪਰਿਵਾਰ ਨੂੰ ਦਸ ਵਜੇ ਦਾ ਸਮਾਂ ਮਹਾਂਪੁਰਸ਼ਾਂ ਨੇ ਦਿੱਤਾ ਸੀ। ਪਰਿਵਾਰ ਨੇ ਕਿਹਾ ਵੀ ਦਸ ਵਜੇ ਕਿਹਾ ਤਾਂ ਹੈਗਾ ਉਹਨਾਂ ਨੇ, ਇੱਕ ਡੇਢ ਵਜੇ ਤੋਂ ਪਹਿਲਾਂ ਨਹੀਂ ਆਉਂਦੇ। ਉਹ ਆਪਣਾ ਕੰਮ ਕਾਰ ਚ ਰੁੱਝੇ, ਉੱਧਰੋਂ ਮਹਾਂਪੁਰਸ਼ ਟਾਈਮ ਤੇ ਆ ਗਏ, ਉਹਨਾਂ ਨੂੰ ਭਾਜੜਾਂ ਪੈ ਗਈਆਂ ਵੀ ਇਹ ਕੀ ਹੋ ਗਿਆ, ਮਹਾਂਪੁਰਸ਼ ਤਾਂ ਆ ਕੇ ਵੀ ਖੜ੍ਹ ਗਏ, ਦਸ ਵਜੇ ਪੂਰੇ ਆ ਗਏ। ਤਾਂ ਮਹਾਂਪੁਰਸ਼ ਕਹਿੰਦੇ ਭਾਈ ਕਿਹੜਾ ਤੁਹਾਡਾ ਆਰਾ ਗਾ, ਉੱਥੇ ਆਪਾਂ ਚਲੋ। ਤਾਂ ਮਹਾਂਪੁਰਸ਼ਾਂ ਨੇ ਜਦੋਂ ਦੇਖਿਆ ਕੱਚਾ ਜਿਹਾ ਦਰਵਾਜ਼ਾ ਲੱਗਿਆ ਸੀ ਆਰੇ ਨੂੰ, ਜਿੰਦਾ ਲੱਗ ਜਾਂਦਾ ਸੀਗਾ, ਟੁੱਟਿਆ ਜਿਹਾ ਦਰਵਾਜ਼ਾ ਸੀਗਾ। ਤਾਂ ਮਹਾਂਪੁਰਸ਼ਾਂ ਨੇ ਅੰਦਰ ਜਾ ਕੇ ਗੇੜਾ ਦਿੱਤਾ ਪਰਿਵਾਰ ਦੇ ਮੈਂਬਰ ਨੂੰ, ਕਹਿੰਦੇ ਜਿਹਦਾ ਆਰਾ ਸੀ, ਕਹਿੰਦੇ ਭਾਈ ਜਿੰਦਾ ਲਾ ਦੇ, ਚਾਬੀ ਸਾਨੂੰ ਫੜਾ ਦੇ। ਗੇੜਾ ਦੇ ਕੇ ਆਰੇ ਦੇ ਵਿੱਚ ਉਸ ਪਰਿਵਾਰ ਤੋਂ ਚਾਬੀ ਲੈ ਲਈ, ਜਿੰਦਾ ਲਾ ਕੇ ਉਹਨਾਂ ਨੇ ਚਾਬੀ ਦੇਤੀ। ਮਹਾਂਪੁਰਸ਼ ਕਹਿੰਦੇ ਤੁਸੀਂ ਇੱਥੇ ਹੀ ਖੜੋ। ਥੋੜ੍ਹਾ ਜਿਹਾ ਦੋ ਕੁ ਕਦਮ ਤੁਰੇ, ਚਾਬੀ ਕਦੇ ਇੱਧਰਲੇ ਹੱਥ 'ਚ, ਕਦੇ ਇੱਧਰਲੇ ਹੱਥ 'ਚ, ਕਦੇ ਇੱਧਰਲੇ ਹੱਥ 'ਚ, ਅੱਖਾਂ ਬੰਦ ਕਰੀਆਂ। ਰਮਜ ਉਹਨਾਂ ਦੀ ਉਹ ਅਕਾਲ ਪੁਰਖ ਹੀ ਜਾਣ ਸਕਦਾ, ਜਾਂ ਜਿਹੜੇ ਉਹਨਾਂ ਦੇ ਨਾਲ ਰਹਿੰਦੇ ਸਨ ਮਹਾਂਪੁਰਸ਼ਾਂ ਦੇ, ਉਹੀ ਸਮਝ ਸਕਦੇ ਸਨ ਕਿ ਉਹਨਾਂ ਨੇ ਕਿਹੜੀ ਅਰਦਾਸ ਅਕਾਲ ਪੁਰਖ ਅੱਗੇ ਉਹ ਪਰਿਵਾਰ ਦੀ ਕੀਤੀ।
ਤੇ ਉਸ ਤੋਂ ਬਾਅਦ ਮਹਾਂਪੁਰਸ਼ਾਂ ਨੇ ਉਹ ਜਿੰਦਾ ਖੋਲ੍ਹ ਦਿੱਤਾ, ਦਰਵਾਜ਼ਾ ਖੋਲ੍ਹ ਦਿੱਤਾ ਤੇ ਪਰਿਵਾਰ ਨੂੰ ਕਿਹਾ, ਭਾਈ ਬਾਣੀ ਪੜ੍ਹਿਆ ਕਰੋ, ਇਸ ਤਰ੍ਹਾਂ ਅਰਦਾਸ ਬੇਨਤੀ ਕਰਿਆ ਕਰੋ, ਸਤਿਗੁਰੂ ਕਿਰਪਾ ਕਰਨਗੇ। ਸੰਗਤ ਜੀ, ਉਹ ਪਰਿਵਾਰ ਅੱਜ ਰਾਜਪੁਰੇ ਰਹਿ ਰਿਹਾ, ਤੁਸੀਂ ਮਿਲ ਸਕਦੇ ਹੋ। ਲੁਧਿਆਣੇ ਉਹਨਾਂ ਦਾ ਕੰਮਕਾਰ ਆ ਆਰੇ ਦਾ, ਤੇ ਮੁੜ ਕੇ ਉਹਨਾਂ ਨੇ ਜ਼ਿੰਦਗੀ ਵਿੱਚ ਉਹ ਆਪ ਦੱਸਦੇ ਨੇ ਵੀ ਅਸੀਂ ਦਰਵਾਜ਼ਾ ਨਹੀਂ ਬੰਦ ਕੀਤਾ। ਉਹ ਕਹਿੰਦੇ ਉਹ ਦਰਵਾਜ਼ਾ ਕਾਹਦਾ ਖੋਲ੍ਹ ਗਏ, ਸਾਡੀ ਤਾਂ ਕਿਸਮਤ ਖੋਲ੍ਹ ਗਏ, ਅਸੀਂ ਕਦੇ ਅੱਜ ਤੱਕ ਆਰੇ ਨੂੰ ਜਿੰਦਾ ਨਹੀਂ ਲਾਇਆ। ਸਾਡੇ ਕੋਲ ਕੰਮ ਇੰਨਾ ਹੋ ਗਿਆ, ਰੋਟੀ ਖਾਣ ਦੀ ਵੀ ਵਿਹਲ ਨਹੀਂ ਮਿਲਦੀ। ਰਾਤ ਨੂੰ ਲੇਬਰ ਸਾਡੀ ਹੋਰ ਹੁੰਦੀ ਆ, ਸਵੇਰੇ ਲੇਬਰ ਹੋਰ ਹੁੰਦੀ ਆ। ਉਹ ਕਹਿੰਦੇ ਜੋ ਮਹਾਂਪੁਰਸ਼ਾਂ ਨੇ ਸਾਨੂੰ ਬਚਨ ਕੀਤਾ ਸੀ ਨਾ, ਅਸੀਂ ਸੱਤ ਵਚਨ ਕਰਕੇ ਮੰਨ ਲਿਆ ਤੇ ਉਹਨੂੰ ਕਮਾ ਲਿਆ। ਅੱਜ ਸਾਡੇ ਜੀਵਨ ਦੇ ਵਿੱਚ ਸਬਰ ਵੀ ਆ, ਸੰਤੋਖ ਵੀ ਆ ਤੇ ਸੰਤੁਸ਼ਟੀ ਵੀ ਆ। ਕਿਉਂ? ਕਿਉਂਕਿ ਉਹਨਾਂ ਨੇ ਜੋ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਬਚਨ ਕੀਤਾ ਬਾਣੀ ਦੇ ਅਕੋਰਡਿੰਗ ਵੀ ਭਾਈ ਬਾਣੀ ਪੜ੍ਹਿਆ ਕਰੋ, ਮਹਾਰਾਜ ਦੇ ਭਾਵਨਾ ਨਾਲ ਅਰਦਾਸ ਕਰਿਆ ਕਰੋ, ਸਤਿਗੁਰੂ ਬੜੇ ਬੇਅੰਤ ਨੇ। ਤਾਂ ਸੰਗਤ ਜੀ ਦੇਖ ਲਓ, ਉਹਨਾਂ ਦਾ ਵੀ ਅੱਜ ਪਾਰ ਉਤਾਰਾ ਸਤਿਗੁਰੂ ਨੇ ਕਰ ਦਿੱਤਾ। ਉਹ ਕਹਿੰਦੇ ਸਾਡੇ ਕੋਲ ਵਿਹਲ ਹੀ ਨਹੀਂ, ਇੰਨਾ ਕੰਮ ਕਰ ਦਿੱਤਾ, ਕਰਜ਼ੇ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਉਤਰ ਗਿਆ। ਸੋ ਬੇਨਤੀ ਹੈ ਕਿ ਜਦੋਂ ਅਰਦਾਸ ਕਰਦੇ ਆ ਨਾ, ਅਰਦਾਸ ਕਰਕੇ ਫਿਰ ਸ਼ਿਕਵਾ ਨਾ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਸ਼ਿਕਵਾ ਕਰਦੇ ਹੋ ਨਾ ਵੀ ਅਰਦਾਸ ਤਾਂ ਕਰ ਦਿੱਤੀ, ਹੋਣਾ ਉਹ ਹੋ ਜੂ ਨਹੀਂ ਨਾ ਸੀ, ਫਿਰ ਮਹਾਰਾਜ ਕਹਿੰਦੇ ਠੀਕ ਆ ਭਾਈ, ਜਦ ਤੈਨੂੰ ਵਿਸ਼ਵਾਸ ਹੈ ਨਹੀਂ, ਜਦੋਂ ਸਾਡਾ ਵੀ ਮਨ ਕਰੂਗਾ ਕਰ ਦਾਂਗੇ, ਜਦੋਂ ਤੇਰੀ ਭਾਵਨਾ ਬਣੂ ਉਦੋਂ ਹੋ ਜਾਊਗਾ। ਜਿੰਨੀਆਂ ਮਰਜ਼ੀ ਅਰਦਾਸਾਂ ਕਰਾ ਲਓ, ਜਦ ਤੱਕ ਤੁਹਾਡਾ ਗੁਰੂ ਤੇ ਵਿਸ਼ਵਾਸ ਨਹੀਂ ਨਾ ਬਣਦਾ, ਤੁਹਾਨੂੰ ਕੁਛ ਨਹੀਂ ਪ੍ਰਾਪਤ ਹੋਣਾ। ਕਿਉਂਕਿ ਅਰਦਾਸ ਦਾ ਕੰਸੈਪਟ ਹੀ ਇਹੀ ਆ ਵੀ ਜਦੋਂ ਕਹਿੰਦੇ ਸਤਿਗੁਰੂ ਕਹਿੰਦੇ ਕਰਨੀ ਹੈ ਨਾ, ਵਿਸ਼ਵਾਸ ਨਾਲ ਕਰਨੀ ਹੈ ਸਿੱਖ ਨੇ ਵੀ ਮੇਰਾ ਗੁਰੂ ਬਹੁਤ ਸਮਰੱਥ ਆ, ਬੜਾ ਬੇਅੰਤ ਆ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਸਤਿਗੁਰੂ ਜੀ ਮੇਰੀ ਸੋਚ, ਮੇਰੀ ਮੱਤ ਤਾਂ ਬਹੁਤ ਥੋੜੀ ਆ, ਪਰ ਤੁਸੀਂ ਕਿੰਨੇ ਬੇਅੰਤ ਹੋ। ਸੋ ਸੰਗਤ ਜੀ, ਇਹ ਜਿਹੜੀ ਵੀਡੀਓ ਪਾਉਣ ਦਾ ਜਾਂ ਬਣਾਉਣ ਦਾ ਸਿਰਫ ਇੱਕੋ ਹੀ ਮਕਸਦ ਆ, ਸੰਗਤ ਨੂੰ ਬਾਣੀ ਦੇ ਨਾਲ ਜੋੜਨਾ ਤੇ ਆਪ ਵੀ ਮੈਂ ਜੁੜਨਾ, ਕਿਉਂਕਿ ਜਦੋਂ ਆਪ ਜੁੜਾਂਗੇ ਤਾਂ ਕਿਸੇ ਨੂੰ ਜੋੜ ਸਕਦੇ ਹਾਂ। ਸੋ ਆਪ ਜੀ ਨੇ ਅਸੀਸਾਂ ਦੇਣੀਆਂ ਨੇ, ਸਤਿਗੁਰੂ ਮੇਰੇ ਤੇ ਵੀ ਤਰਸ ਕਰਨ, ਮੈਨੂੰ ਵੀ ਬਾਣੀ ਦਾ ਪੱਲਾ ਹੋਰ ਫੜਾਉਣ, ਹੋਰ ਮੈਂ ਬਾਣੀ ਦਾ ਲਾਹਾ ਲਾਵਾਂ, ਸੇਵਾ ਸਿਮਰਨ ਕਰਾਂ ਤੇ ਸਤਿਗੁਰੂ ਆਪ ਜੀ ਦਾ ਵੀ ਭਲਾ ਕਰਨ। ਇਹ ਇੱਕ ਅਰਦਾਸ ਦਾ ਜੋ ਕੰਸੈਪਟ ਹੈ ਸਾਨੂੰ ਕਿਤੇ ਸਮਝ ਆ ਜਾਵੇ, ਮਹਾਂਪੁਰਸ਼ਾਂ ਦੀ ਕਿਤੇ ਨਜ਼ਰ ਪੂਰਨ ਸਾਧੂ ਕੋਈ ਮਿਲ ਜਾਵੇ, ਉਹਦੀ ਕਿਤੇ ਨਜ਼ਰ ਹੋ ਜਾਵੇ, ਨਜ਼ਰ ਸਾਡੇ ਤੇ ਪੈ ਜਾਵੇ ਨਾ, ਤਾਂ ਗੱਲ ਹੀ ਵੱਖਰੀ ਆ। ਜਦੋਂ ਵੀ ਕੋਈ ਮਹਾਂਪੁਰਸ਼ ਮਿਲੇ ਨਾ, ਰਸਤੇ 'ਚ ਜਾਵੇ, ਕਿਤੇ ਜਾ ਰਹੇ ਹੋਣ ਦੂਰੋਂ, ਚਾਹੇ ਨੇੜੇ ਨਾ ਵੀ ਮਿਲਣ ਕੋਈ ਗੱਲ ਨਹੀਂ, ਜੇ ਤੁਸੀਂ ਦੂਰੋਂ ਵੀ ਫਤਿਹ ਬੁਲਾ ਦਿਓ ਨਾ ਵੀ ਮਹਾਰਾਜ ਜੀ, ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਜਾ ਰਹੇ ਹੁੰਦੇ ਨੇ ਨਾ, ਆਪਾਂ ਕਹਿੰਦੇ ਹਾਂ ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਤਾ ਨਹੀਂ ਗੁਰੂ ਮਹਾਰਾਜ ਤੁਹਾਡੇ ਕਿੰਨੇ ਪਾਪ ਧੋ ਦਿੰਦੇ ਨੇ। ਇਸੇ ਤਰ੍ਹਾਂ ਜਦੋਂ ਕੋਈ ਸੰਤ ਮਹਾਂਪੁਰਸ਼ ਕਮਾਈ ਵਾਲਾ ਹੋਵੇ ਨਾ, ਕਿਤੇ ਉਹਦੇ ਦਰਸ਼ਨ ਹੋ ਜਾਣ, ਉਹਦੇ ਦਰਸ਼ਨ ਹੋ ਜਾਣ, ਉਹ ਚਾਹੇ ਗੱਡੀ 'ਚ ਜਾ ਰਹੇ ਹੋਣ, ਤੁਹਾਡੇ ਵੱਲ ਦੇਖਿਆ ਵੀ ਨਾ ਹੋਵੇ, ਪਤਾ ਨਹੀਂ ਤੁਹਾਡੇ ਕਿੰਨੀ ਪਾਪ ਧੋ ਕੇ ਲੈ ਜਾਂਦੇ ਨੇ। ਭਾਵਨਾ, ਗੱਲ ਸਾਰੀ ਭਾਵਨਾ ਦੀ ਹੈ ਸੰਗਤ ਜੀ। ਮਹਾਰਾਜ ਕਹਿੰਦੇ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਜਿਹੜੇ ਬਾਣੀ ਨੂੰ ਭਾਈ ਸ਼ਰਧਾ ਨਾਲ ਪੜ੍ਹਦੇ ਨੇ, ਸ਼ਰਧਾ ਨਾਲ ਮੰਨਦੇ ਨੇ, ਫਿਰ ਗੁਰ ਉਹਨਾਂ ਨੂੰ ਕੋਈ ਕਮੀ ਨਹੀਂ ਛੱਡਦਾ। ਵੀਡੀਓ ਆਪ ਜੀ ਨੂੰ ਚੰਗੀ ਲੱਗੇ ਸਰਬੱਤ ਦੇ ਭਲੇ ਦੇ ਲਈ, ਤਾਂ ਕਿ ਹੋਰ ਸੰਗਤ ਬਾਣੀ ਨਾਲ ਜੁੜੇ। ਇਹ ਵੀ ਇੱਕ ਬਹੁਤ ਵੱਡਾ ਪਰਉਪਕਾਰ ਆ। ਆਪਾਂ ਕਿਸੇ ਨੂੰ ਮੈਸੇਜ ਰਾਹੀਂ ਇਹ ਵੀਡੀਓ ਭੇਜਾਂਗੇ, ਕੀ ਪਤਾ ਉਹ ਵੀ ਜੁੜ ਜਾਵੇ, ਤੁਹਾਡਾ ਭਲਾ ਹੋ ਜਾਏਗਾ। ਆਪਣਾ ਇੱਕੋ ਹੀ ਨਿਸ਼ਾਨਾ ਗਾ, ਜੁੜਨਾ ਤੇ ਜੋੜਨਾ। ਸੋ ਸੰਗਤ ਜੀ, ਵੀਡੀਓ ਨੂੰ ਪਿਆਰ ਦੇਣਾ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ। ਕੋਈ ਤੁਹਾਡਾ ਸਵਾਲ ਜਵਾਬ ਹੋਵੇ ਤਾਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਬਾਕੀ ਸਤਿਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲਾਂ ਮੇਰੀਆਂ ਨੇ ਤੇ ਵਡਿਆਈ ਮੇਰੇ ਸਤਿਗੁਰੂ ਦੀ ਆ। ਸੰਗਤ ਦਾ ਸਤਿਗੁਰੂ ਸਰਬੱਤ ਦਾ ਭਲਾ ਕਰਨ ਜੀ। ਆਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।